ਤੁਹਾਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ Gurdaspur ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਇਹਦੇ ਇਲਾਵਾ ਵੀ ਇਨ ਜਨਰਲ ਵੀ Gurdaspur ਦੇ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ Checking ਅਤੇ ਜਿਹੜੀ ਹੈਗੀ ਏਰੀਆ ਡੋਮੀਨੇਸ਼ਨ ਜਿਹੜੀ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਤਾਂ ਅੱਜ ਜਿਹੜਾ ਹੈਗਾ ਸਪੈਸ਼ਲ ਨਾਈਟ ਡੋਮੀਨੇਸ਼ਨ ਹੈਗਾ, ਉਹ ਸਾਰੇ ਗੁ- ਜ਼ਿ- ਜ਼ਿਲ੍ਹਾ Gurdaspur ਦੇ ਵਿੱਚ ਕੀਤਾ ਗਿਆ ਹੈਗਾ, ਜਿੱਥੇ ਅ, ਸਾਰੇ ਜਿਹੜੇ ਗਜ਼ਟਿਡ ਅਫਸਰ ਇਨਕਲੂਡਿੰਗ ਮੀ ਔਰ ਅ, ਜਿਹੜੇ ਸਾਰੇ ਐਸਐਚਓਸ ਹੈਗੇ, ਚੌਕੀ ਇੰਚਾਰਜਸ ਹੈਗੇ, ਪੀਸੀਆਰ ਹੈਗੇ, ਅਦਰ ਜਿੰਨੇ ਵੀ ਯੂਨਿਟਸ ਹੈਗੇ, ਈਵਨ ਸਾਡਾ ਆਫਿਸ ਸਟਾਫ ਹੈਗਾ, ਉਹ ਵੀ ਬਾਹਰ ਜਿਹੜਾ ਹੈਗਾ ਉਹ ਪੂਰਾ ਜਿਹੜਾ ਹੈਗਾ ਨਾਈਟ ਡੋਮੀਨੇਸ਼ਨ ਤੇ ਹੈਗਾ।
ਟੋਟਲ ਕਿੰਨੇ ਨਾਕੇ ਲਗਾਏ ਗਏ ਜੀ?
ਦੇਖੋ, ਇਹਦੇ ਚ ਸਾਡੇ ਲਗਭਗ ਇਕੱਤੀ ਦੇ ਲਗਭਗ ਨਾਕੇ ਜਿਹੜੇ ਹੈਗੇ ਵੱਖ-ਵੱਖ ਥਾਵਾਂ ਤੇ ਜਿਹੜੇ ਹੈਗੇ ਲੱਗੇ ਹੋਏ ਹੈਗੇ। ਇਹਦੇ ਇਲਾਵਾ ਸਾਡੇ ਸਾਡੀ ਜਿਹੜੀ ਹੈਗੀ ਕਿਊ ਆਰ ਟੀਜ਼ ਵੀ ਜਿਹੜੀ ਹੈਗੀ ਉਹ ਵੀ ਲੱਗੀ ਹੋਈ ਹੈਗੀ।
ਸਰ, ਦੇਖਿਆ ਜਾ ਲਗਾਤਾਰ ਹੀ ਚੋਰੀਆਂ ਦੀ ਵਾਰਦਾਤਾਂ ਜਾਂ ਹੋਰ ਵਾਰਦਾਤਾਂ ਜਿਹੜੀਆਂ, ਉਹਦੇ ਵਾਸਤੇ ਵੀ ਕੋਈ ਸਪੈਸ਼ਲ ਟੀਮਾਂ ਲੱਗ
ਦੇਖ- ਦੇਖੋ ਉਹ ਆਲਰੇਡੀ ਉਹਦੇ ਚ ਜਿੱਦਾਂ ਵੀ ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਜਿੰਨੇ ਵੀ ਅ, ਵਾਰਦਾਤਾਂ ਧਿਆਨ ਚ ਆਈ ਹੈਗੀ, ਆਲਮੋਸਟ ਵਾਰਦਾਤਾਂ ਟ੍ਰੇਸ ਕਰ ਲਈ ਗਈ ਹੈ। ਜਿਹੜੇ ਅ, ਬਾਕੀ ਵੀ ਜਿਹੜਾ ਹੈਗੇ ਸਾਰੀ ਅ, ਜਿਹੜਾ Gurdaspur ਪੁਲਿਸ ਪੂਰੀ ਐਫਰਟ ਜਿਹੜੇ ਹੈਗੇ ਕਰੀ ਹੈਗੀ ਐਂਡ ਅਸੀਂ ਜਿਹੜੀ ਵੀ ਟ੍ਰੇਸ ਜਿਹੜੇ ਹੈਗੇ ਇੱਕ ਦੋ ਕੇਸਿਸ ਹੈਗੇ, ਉਹਨਾਂ ਨੂੰ ਜਲਦੀ ਜਲਦੀ ਟ੍ਰੇਸ ਕਰਕੇ ਤੁਹਾਨੂੰ ਇਨਫੋਰਮ ਕਰ ਦਿੱਤਾ।
ਸਰ, ਵਿਦਆਊਟ ਨੰਬਰ ਲੈ ਕੇ ਵੀ ਸ਼ਹਿਰ 'ਚ ਲੋਕੀ ਜਿਹੜੇ ਘੁੰਮਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਆਲਰੇਡੀ ਤੁਹਾਨੂੰ ਇਸ ਤੇ ਦੱਸਣਾ ਚਾਹਾਂਗਾ ਕਿ ਪਿਛਲੇ ਤਿੰਨ ਦਿਨ ਦੇ ਵਿੱਚ, ਪਿਛਲੇ ਦੋ ਦਿਨ ਦੇ ਵਿੱਚ ਅਸੀਂ ਸੌ ਦੇ ਲਗਭਗ ਅ, ਜਿਹੜਾ ਵਹੀਕਲ ਹੈਗੇ ਵਿਦਆਊਟ ਨੰਬਰ ਹੈ ਉਹ ਇੰਪਾਊਂਡ ਕੀਤੇ। ਤਾਂ ਉਹ ਸਾਡਾ ਇਹਦੇ 'ਚ ਬੜਾ ਜ਼ੀਰੋ ਟੋਲਰੈਂਸ ਹੈਗਾ। ਜਿਹੜੇ ਵਿਦਆਊਟ ਨੰਬਰ ਵਹੀਕਲ ਹੈਗੇ, ਉਹਨਾਂ ਦੇ ਉਹਨਾਂ ਨੂੰ ਉਹਨਾਂ ਨੂੰ ਅਤੇ ਮੋਡੀਫਾਈਡ ਜਿਹੜੇ ਵਹੀਕਲ ਹੈਗੇ, ਉਹਨਾਂ ਦੇ ਖਿਲਾਫ ਸਿਰਫ ਸਿਰਫ ਔਰ ਸਿਰਫ ਜਿਹੜਾ ਹੈਗਾ ਇੰਪਾਊਂਡ ਦੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏਗੀ।